ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਇਸਲਾਮੀ ਜਗਤ ਦੇ ਅੰਦਰ ਮਰਨ ਜੀਣ ਬਾਰ-ਬਾਰ ਜਨਮ ਲੈਣ ਦਾ ਕਨਸੈਪਟ ਨਹੀਂ ਹੈ। ਸਿਰਫ ਇੱਕ ਮਨੁੱਖ ਇੱਕ ਵਾਰੀ ਹੀ ਮਰਦਾ ਵਾ, ਦੁਬਾਰਾ ਉਹਦਾ ਜਨਮ ਨਹੀਂ ਹੁੰਦਾ। ਲੇਕਿਨ ਜਿਹੜੇ ਸੂਫੀ ਬਜ਼ੁਰਗ ਹੈ ਵੀਰੋ, ਉਹ ਇਸ ਚੀਜ਼ ਨੂੰ ਮੰਨਦੇ ਹੈ ਕਿ ਬਾਰ-ਬਾਰ ਮਨੁੱਖ ਜਨਮ ਲੈਂਦਾ ਵੈ, ਮਰਦਾ ਵੈ ਤੇ ਜਨਮ ਲੈਂਦਾ ਵੈ। ਸ਼ਮਸ ਤਬਰੇਜ਼, ਸੰਤ ਸਿੰਘ ਮਸਕੀਨ ਹੋਣੀ ਵੀਰੋ, ਅੱਜ ਸ਼ਮਸ ਤਬਰੇਜ਼ ਉਹਨਾਂ ਦੇ ਸੂਫੀ ਬਜ਼ੁਰਗ ਸੀ, ਉਹਨਾਂ ਦਾ ਜ਼ਿੰਦਗੀ ਦਾ ਦੱਸ ਰਿਹਾ ਕਿ ਉਹ ਖੁਦ ਕਹਿ ਰਿਹਾ ਕਿ ਕਿਸ ਤਰ੍ਹਾਂ ਮੈਂ ਬਾਰ-ਬਾਰ ਜਨਮ ਲਿਆ ਵੈ ਤੇ ਕਿਉਂ ਉਹਨਾਂ ਦੀ ਖੱਲ ਪੁੱਠੇ ਕਰਕੇ ਲਾਹੀ ਗਈ। ਅੱਜ ਦੀ ਕਥਾ ਦੇ ਅੰਦਰ ਅਸੀਂ ਇਸ ਦੇ ਬਾਰੇ ਜਾਣਾਂਗੇ। ਬਹੁਤ ਪਿਆਰੀ ਕਥਾ ਹੈ, ਫਿਰ ਚੱਲ ਕਥਾ ਸੁਣਨ ਇਸ ਦੇ ਬਾਰੇ ਜਾਣਦੇ ਹਾਂ।
ਮੈਂ ਸ਼ਮਸ ਤਬਰੇਜ਼ ਸੂਫੀ ਫਕੀਰ ਨੂੰ ਵੀ ਪੜ੍ਹਿਆ, ਉਹ ਵੀ ਕਹਿੰਦਾ ਕਮੀ ਰਹਿ ਗਈ, ਮੈਨੂੰ ਫਿਰ ਆਉਣਾ ਪਿਆ। ਇਸਲਾਮ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦਾ, ਸੂਫੀ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਇਹੀ ਕਾਰਨ ਹੈ ਕਿ ਮੁਗਲ ਸਮਰਾਟ, ਮੁਗਲ ਬਾਦਸ਼ਾਹ ਇਹਨਾਂ ਨੂੰ ਕਤਲ ਕਰਦੇ ਰਹੇ ਨੇ। ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਕਤਲ ਕੀਤਾ ਗਿਆ, ਸ਼ਮਸ ਤਬਰੇਜ਼ ਦੀ ਮੁਲਤਾਨ ਦੇ ਵਿੱਚ ਪੁੱਠੀ ਖੱਲ ਲਾਈ ਗਈ, ਮਨਸੂਰ ਦੀ ਮਿਸਰ ਦੇ ਸੂਲੀ ਤੇ ਉਸ ਨੂੰ ਚਾੜਿਆ ਗਿਆ। ਸੂਫੀ ਫਕੀਰ ਕਬੂਲ ਨਹੀਂ ਹੋਏ ਸਨ। ਇਹ ਬਾਰ-ਬਾਰ ਦੇ ਜਨਮ ਨੂੰ ਮੰਨਦੇ ਸਨ। ਜੈਸੇ ਕਿ ਸ਼ਮਸ ਤਬਰੇਜ਼ ਦੀਵਾਨ ਸ਼ਮਸ ਤਬਰੇਜ਼ੀ ਦੇ ਵਿੱਚ ਲਿਖਦਾ ਹੈ, ਤਬਰੇਜ਼ ਇੱਕ ਸ਼ਹਿਰ ਹੈ ਈਰਾਨ ਦਾ, ਬਾਰਡਰ ਤੇ, ਟਰਕੀ ਬਾਰਡਰ ਤੇ, ਬਹੁਤ ਵੱਡਾ ਸ਼ਹਿਰ ਹੈ ਈਰਾਨ ਦਾ। ਸ਼ਮਸ ਇਸ ਦਾ ਨਾਂ ਸੀ, ਤਬਰੇਜ਼ ਦਾ ਰਹਿਣ ਵਾਲਾ ਸੀ, ਇਸ ਵਾਸਤੇ ਇਹਨੂੰ ਕਹਿੰਦੇ ਨੇ ਸ਼ਮਸ ਤਬਰੇਜ਼ੀ। ਇਹ ਕਹਿੰਦਾ ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾਹ ਮਹਿਮਾ ਕੁਨਮ। ਕਹਿੰਦਾ ਮੈਂ ਬਾਰ-ਬਾਰ ਇਸ ਦੁਨੀਆ ਤੇ ਆਇਆ ਤਾਂ ਕਿ ਖੁਦਾ ਨੂੰ ਆਪਣੇ ਘਰ ਦੇ ਵਿੱਚ ਮਹਿਮਾਨ ਬਣਾ ਸਕਾਂ, ਖੁਦਾ ਨੂੰ ਆਪਣੇ ਘਰ ਦੇ ਵਿੱਚ ਲਿਆ ਸਕਾਂ। ਪਰ ਕਹਿੰਦਾ ਹਰ ਜਨਮ ਮੇਰਾ ਅਜਾਈਂ ਜਾਂਦਾ ਰਿਹਾ, ਗੱਲ ਨਹੀਂ ਬਣਦੀ ਰਹੀ, ਮੈਂ ਤਰਲੇ ਲੈਂਦਾ ਰਹਿ ਗਿਆ, ਮੈਂ ਪ੍ਰਾਰਥਨਾ ਹੀ ਕਰਦਾ ਰਹਿ ਗਿਆ, ਗੱਲ ਕਦੀ ਬਣੀ ਨਹੀਂ। ਹੁਣ ਮੈਂ ਫਿਰ ਅਰਜ਼ ਕਰਾਂ, ਪਾਣੀ ਸੌ ਡਿਗਰੀ ਤੱਕ ਗਰਮ ਹੋਵੇ ਤੇ ਭਾਪ ਬਣੇ, ਤਪੱਸਿਆ ਆਪਣੀ ਸ਼ਿਖਰ ਤੱਕ ਪਹੁੰਚੇ ਤੇ ਗੱਲ ਬਣੇ। ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾਹ ਮਹਿਮਾ ਕੁਨਮ। ਇਸੇ ਫਕੀਰ ਨੇ ਇਸ ਲੰਬੀ ਚੌੜੀ ਹਕਾਇਤ ਵਿੱਚ ਇਹ ਲਿਖਿਆ ਹੈ ਕਿ ਖੁਦਾ ਇੱਕ ਦਿਨ ਰਾਜ਼ੀ ਹੋ ਗਿਆ ਤੇ ਕਹਿਣ ਲੱਗਾ, ਐ ਫਕੀਰ, ਤੂੰ ਬੜੀ ਮੁੱਦਤ ਦੀ ਪ੍ਰਾਰਥਨਾ ਕਰ ਰਿਹਾ ਹੈ, ਦੁਆ ਕਰ ਰਿਹਾ ਹੈ, ਚੱਲ ਤੇਰੀ ਦੁਆ ਕਬੂਲ, ਚੱਲ ਤੇਰੇ ਘਰ ਚੱਲਦੇ ਹਾਂ। ਉਸ ਲੰਬੀ ਚੌੜੀ ਨਜ਼ਮ ਦੇ ਚ ਫਕੀਰ ਕਹਿੰਦਾ ਉਸ ਦਿਨ ਮੇਰੇ ਪੈਰ ਜ਼ਮੀਨ ਤੇ ਨਹੀਂ ਟਿਕਦੇ ਸਨ ਕਿਉਂਕਿ ਖੁਦਾ ਮੇਰੇ ਨਾਲ ਚੱਲ ਰਿਹਾ ਸੀ। ਸਮਝਾਉਣ ਦਾ ਉਸ ਦਾ ਢੰਗ। ਕਹਿੰਦਾ ਕਈ ਜਨਮਾਂ ਦੀ ਪਿਆਸ ਬੁਝੀ ਸੀ, ਕਈ ਜਨਮਾਂ ਦੀ ਤੜਪ ਨੂੰ ਅੱਜ ਭਾਗ ਲੱਗਣ ਲੱਗਾ ਸੀ, ਖੁਦਾ ਮੇਰੇ ਘਰ ਚੱਲ ਰਿਹਾ ਹੈ। ਔਰ ਕਹਿੰਦੇ ਨੇ ਮੈਂ ਖੁਸ਼ੀ ਨਾਲ ਮੇਰੇ ਕਦਮ ਜ਼ਮੀਨ ਤੇ ਨਹੀਂ ਟਿਕਦੇ ਸਨ, ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਸਮਝ ਰਿਹਾ ਸੀ, ਮੇਰੇ ਘਰ ਖੁਦਾ ਆ ਰਿਹਾ ਹੈ ਔਰ ਉਹ ਵੀ ਮੇਰੇ ਨਾਲ।
ਫਿਰ ਇਹ ਫਕੀਰ ਲਿਖਦਾ, ਜਦ ਖੁਦਾ ਮੇਰੇ ਘਰ ਦੀ ਚੌਖਟ ਤੱਕ ਆਇਆ ਤੇ ਮੈਨੂੰ ਕਹਿਣ ਲੱਗਾ, ਫਕੀਰਾ ਜ਼ਰਾ ਅੰਦਰ ਵੇਖ ਲੈ, ਸਾਡੇ ਬੈਠਣ ਦੀ ਥਾਂ ਵੀ ਹੈ ਕਿ ਨਹੀਂ, ਲੈ ਤੇ ਆਇਆ ਤੂੰ ਸਾਨੂੰ। ਇਹ ਨਜ਼ਮ ਹੈ, ਤੂੰ ਲੈ ਤੇ ਆਇਆ ਹੈ, ਦੇਖ ਤੇ ਸਹੀ ਸਾਡੇ ਬੈਠਣ ਲਈ ਕੋਈ ਆਸਣ ਵੀ ਹੈ ਕਿ ਨਹੀਂ। ਇਹ ਫਕੀਰ ਕਹਿੰਦਾ, ਹਾਂ ਖੁਦਾ, ਮੈਂ ਦੇਖਦਾ ਅੰਦਰ। ਇਹ ਕਹਿੰਦਾ, ਜਿਹੜੀ ਸੇਜ, ਜਿਹੜਾ ਸਿੰਘਾਸਣ ਮੈਂ ਖੁਦਾ ਲਈ ਵਿਛਾਇਆ ਸੀ ਨਾ, ਉੱਥੇ ਪੂਰੀ ਚੰਡਾਲ ਚੌਕੜੀ ਬੈਠੀ ਹੋਈ ਸੀ। ਕ੍ਰੋਧ ਬੈਠਾ ਸੀ, ਲੋਭ ਬੈਠਾ ਸੀ, ਵਾਸਨਾ ਬੈਠੀ ਸੀ, ਹੰਕਾਰ ਬੈਠਾ ਸੀ, ਕ੍ਰੋਧ ਬੈਠਾ ਸੀ, ਫਿਰ ਨਿੰਦਾ ਬੈਠੀ ਸੀ, ਉਸਤਤ ਬੈਠੀ ਸੀ, ਈਰਸ਼ਾ ਬੈਠੀ ਸੀ, ਦ્વੈਸ਼ ਬੈਠੀ ਸੀ। ਕਹਿੰਦਾ ਪੂਰਾ ਇਕੱਠ ਜਮਿਆ ਹੋਇਆ। ਇਹ ਫਕੀਰ ਕਹਿੰਦਾ, ਮੈਂ ਉਹਨਾਂ ਨੂੰ ਹੱਥ ਜੋੜੇ ਬਈ ਇਸ ਸਿੰਘਾਸਣ ਤੇ ਬੈਠਣ ਵਾਲਾ ਆ ਗਿਆ, ਜਿਸ ਦਾ ਇਹ ਸਿੰਘਾਸਣ ਹੈ ਉਹ ਆ ਗਿਆ, ਤੁਸੀਂ ਹੁਣ ਨਿਕਲੋ, ਜਾਓ। ਇਸ ਫਕੀਰ ਨੇ ਗੋਸ਼ਟੀ ਲਿਖੀ ਹੈ, ਉਹ ਜਿਹੜੇ ਬੈਠੇ ਸਨ ਉਹਨਾਂ ਨੇ ਇਹ ਆਖਿਆ, ਐ ਫਕੀਰ, ਖੁਦਾ ਨੂੰ ਤੇ ਤੂੰ ਅੱਜ ਲਿਆਇਆ ਨਾ, ਤੇ ਅਸੀਂ ਤੇ ਕਈ ਜਨਮਾਂ ਤੋਂ ਬੈਠੇ ਹਾਂ, ਕਿਸ ਤਰ੍ਹਾਂ ਚਲੇ ਜਾਈਏ, ਨਹੀਂ ਜਾਂਦੇ। ਉਹਨੇ ਫਿਰ ਝਗੜਾ ਲਿਖਿਆ, ਕਹਿੰਦਾ ਮੇਰਾ ਕਾਮ ਨਾਲ ਝਗੜਾ ਹੋ ਗਿਆ, ਮੈਂ ਉਹਨੂੰ ਪਕੜ ਕੇ ਬਾਹਰ ਕੱਢਿਆ, ਨਿਕਲ। ਕਹਿੰਦਾ ਫਿਰ ਮੈਂ ਅੰਦਰ ਆਇਆ, ਮੈਂ ਕ੍ਰੋਧ ਨੂੰ ਪਕੜਿਆ, ਨਿਕਲ। ਉਹਨੂੰ ਜਦ ਬਾਂਹ ਪਕੜ ਕੇ ਖਿੱਚਿਆ, ਮੈਂ ਬਾਹਰ ਕੱਢਿਆ, ਬਾਹਰ ਕੱਢ ਕੇ ਆਇਆ, ਕਾਮ ਫਿਰ ਅੰਦਰ ਆ ਗਿਆ। ਫਿਰ ਮੈਂ ਹੰਕਾਰ ਨੂੰ ਪਕੜਿਆ, ਧੱਕੇ ਮਾਰ ਮਾਰ ਕੇ ਉਸ ਨੂੰ ਬਾਹਰ ਕੱਢਿਆ, ਜਦ ਬਾਹਰ ਕੱਢਿਆ ਤੇ ਕ੍ਰੋਧ ਫਿਰ ਅੰਦਰ ਆ ਗਿਆ। ਇੱਕ ਨੂੰ ਮੈਂ ਬਾਹਰ ਕੱਢਦਾ ਸੀ ਤੇ ਜਿਹੜਾ ਇੱਕ ਬਾਹਰ ਬੈਠਾ ਹੁੰਦਾ ਸੀ ਫਿਰ ਅੰਦਰ ਆ ਜਾਂਦਾ ਸੀ। ਕਹਿੰਦੇ ਬਹੁਤ ਲੜਾਈ ਲੰਬੀ ਹੋ ਗਈ, ਮੈਂ ਝਗੜਦਾ ਰਿਹਾ ਝਗੜਦਾ ਰਿਹਾ, ਖੁਦਾ ਰੁੱਸ ਕੇ ਫਿਰ ਚਲਾ ਗਿਆ। ਵੀ ਲੜਦਾ ਹੀ ਰਿਹਾ ਤੂੰ, ਸਾਡੀ ਤੇ ਥਾਂ ਹੀ ਕੋਈ ਨਹੀਂ। ਕਬੀਰ ਵੀ ਕਹਿੰਦੇ ਨੇ, ਕਹਿਤ ਕਬੀਰ ਇਹ ਪੰਚ ਕੋ ਝਗਰੋ ਝਗਰਤ ਜਨਮ ਗਵਾਇਆ, ਝੂਠੀ ਮਾਇਆ ਸਭ ਜਗ ਬਾਂਧਿਆ, ਮੈਂ ਰਾਮ ਰਮਤ ਸੁਖ ਪਾਇਆ। ਗੁਸਤਾਖੀ ਮਾਫ, ਅਸੀਂ ਹਾਰੇ ਹੋਏ ਬੰਦੇ ਹਾਂ, ਜਿੱਤ ਨਹੀਂ ਹੈ, ਮਨ ਦੇ ਹੱਥੋਂ ਹਾਰੇ ਹਾਂ, ਤੇ ਮਨ ਨੂੰ ਜਿੱਤੀਏ ਤੇ ਜਗਤ ਜਿੱਤ ਲਈਏ। ਮਨ ਦੇ ਹੱਥੋਂ ਹਾਰੇ ਹੋਏ ਹਾਂ ਤੇ ਮਨ ਦੀ ਸੇਜਾ ਤੇ ਕੀ ਹੈ? ਮਨ ਦੀ ਸੇਜਾ ਤੇ ਹੀ ਪੰਜੇ ਨੇ, ਔਰ ਕੀ ਨੇ? ਔਰ ਇਹਨਾਂ ਦੇ ਨਾਲ ਹੋਰ ਚੌਕੜੀ ਇਹਨਾਂ ਦੀ ਸਾਥੀ ਨੇ। ਮਨੁੱਖ ਦਾ ਮਨ ਕੀ ਹੈ? ਮਨੁੱਖ ਦਾ ਮਨ ਹੈ ਵਿਚਾਰਾਂ ਦਾ ਮੁਜੱਸਮਾ, ਚਿਤਵਨੀ ਦਾ ਮੁਜੱਸਮਾ। ਅੰਦਰ ਜਦ ਚਿਤਵਨੀ ਚੱਲਦੀ ਉਸ ਨੂੰ ਕਹਿੰਦੇ ਨੇ ਚਿੱਤ, ਅੰਦਰ ਜਦ ਵਿਚਾਰ ਚੱਲਦੇ ਨੇ ਉਹਨੂੰ ਕਹਿੰਦੇ ਨੇ ਮਨ, ਅੰਦਰ ਜਦ ਸੋਚਣੀ ਚੱਲਦੀ ਹੈ ਫੈਸਲਾ ਕੁਨ ਉਹਨੂੰ ਕਹਿੰਦੇ ਨੇ ਬੁੱਧ। ਆਖਰ ਮਨ ਇਹੀ ਕੁਛ ਹੈ, ਔਰ ਕੀ ਹੈ? ਤਾਂ ਮਨੁੱਖ ਦੀ ਸੋਚਣੀ ਦੇ ਵਿੱਚ ਕੀ ਹੈ? ਮਨੁੱਖ ਦੇ ਵਿਚਾਰਾਂ ਦੇ ਵਿੱਚ ਕੀ ਹੈ? ਮਨੁੱਖ ਦੀ ਚਿਤਵਨੀ ਯਾਦ ਦੇ ਵਿੱਚ ਕੀ ਹੈ? ਦਾਰਸ਼ਨਿਕ ਕਹਿੰਦੇ ਨੇ ਕਾਮ ਹੈ, ਲੋਭ ਹੈ, ਹੰਕਾਰ ਹੈ। ਮੈਂ ਹੁਣ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕੀਤਾ ਖਾਸ ਕਰਕੇ, ਉਹਦਾ ਇੱਕ ਕਾਰਨ, ਦੇਸ਼ ਦੇ ਮਹਾਂਪੁਰਸ਼ ਧਾਰਮਿਕ ਗਹਿਰਾ ਚਿੰਤਨ ਕਰਨ ਵਾਲੇ ਕਹਿੰਦੇ ਨੇ, ਕ੍ਰੋਧ ਤੇ ਮੋਹ ਛਾਇਆ ਦੀ ਤਰ੍ਹਾਂ ਉਹਨਾਂ ਤਿੰਨਾਂ ਦੇ ਨਾਲ ਰਹਿੰਦੇ ਨੇ, ਇਹਨਾਂ ਦਾ ਆਪਣਾ ਕੋਈ ਵਜੂਦ ਨਹੀਂ। ਇਹ ਸਾਇਆ ਹੈ, ਛਾਇਆ ਹੈ ਕਾਮ ਦੀ, ਲੋਭ ਦੀ ਔਰ ਅਹੰਕਾਰ ਦੀ। ਜਿਸ ਤੋਂ ਹੰਕਾਰ ਦੀ ਪੂਰਤੀ ਹੋ ਜਾਏ ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ, ਤੇ ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆਉਂਦਾ ਹੈ। ਜਿਹੜਾ ਲੋਭ ਦੀ ਪੂਰਤੀ ਕਰ ਦੇਵੇ, ਲੋਭ ਨੂੰ ਪੱਠੇ ਪਾ ਦੇਵੇ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ, ਉਸ ਤੇ ਮੋਹ ਆ ਜਾਂਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆ ਜਾਂਦਾ ਹੈ। ਹੋਰ ਕਿਸ ਤੇ ਕ੍ਰੋਧ ਆਉਂਦਾ ਹੈ? ਜਿਹੜਾ ਵਾਸਨਾ ਦੀ ਪੂਰਤੀ ਕਰ ਦੇਵੇ ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆ ਜਾਂਦਾ ਹੈ। ਕ੍ਰੋਧ ਹਰ ਵਕਤ ਮਨੁੱਖ ਦੇ ਅੰਦਰ ਨਹੀਂ ਆਉਂਦਾ। ਜਦ ਵੀ ਕਿਸੇ ਨੇ ਰੋਕ ਖੜੀ ਕੀਤੀ ਵਾਸਨਾ ਪੂਰਤੀ ਦੇ ਵਿੱਚ, ਲੋਭ ਪੂਰਤੀ ਦੇ ਵਿੱਚ, ਅਹੰਕਾਰ ਪੂਰਤੀ ਦੇ ਵਿੱਚ ਕ੍ਰੋਧ ਆ ਜਾਏਗਾ। ਤੇ ਜਦ ਵੀ ਕਿਸੇ ਨੇ ਪੂਰਤੀ ਕਰਨ ਦੇ ਵਿੱਚ ਮਦਦ ਕੀਤੀ ਉਸ ਤੇ ਮੋਹ ਆ ਜਾਏਗਾ, ਪਿਆਰ ਆ ਜਾਏਗਾ, ਚੰਗਾ ਲੱਗੇਗਾ, ਪਿਆਰਾ ਲੱਗੇਗਾ। ਮੂਲ ਰੂਪ ਦੇ ਵਿੱਚ ਮਨੁੱਖ ਦੇ ਵਿਚਾਰਾਂ ਦੇ ਵਿੱਚ ਅਹੰਕਾਰ ਹੁੰਦਾ ਹੈ, ਲੋਭ ਹੁੰਦਾ ਹੈ, ਕਾਮ ਹੁੰਦਾ ਹੈ। ਬਾਕੀ ਇਹਨਾਂ ਦੇ ਸਾਰੇ ਹਿਮਾਇਤੀ ਸਾਥੀ। ਇਹ ਫਕੀਰ ਕਹਿੰਦਾ ਮੈਂ ਇਹਨਾਂ ਨੂੰ ਕੱਢਣ ਦੇ ਚ ਲੱਗ ਗਿਆ, ਝਗੜਨ ਦੇ ਚ ਲੱਗ ਗਿਆ, ਬੜੀ ਸਾਧਨਾ ਤੋਂ ਬਾਅਦ ਖੁਦਾ ਨੂੰ ਲਿਆਇਆ ਸੀ ਆਪਣੇ ਬੂਹੇ ਤੱਕ, ਮੇਰੇ ਬੂਹੇ ਤੋਂ ਹੀ ਵਾਪਸ ਚਲਾ ਗਿਆ। ਯਕੀਨ ਜਾਣੋ ਕਈ ਦਫਾ ਮਨੁੱਖ ਬਿਲਕੁਲ ਨੇੜੇ ਪਹੁੰਚਦਾ ਹੈ ਔਰ ਉੱਥੋਂ ਹੀ ਵਾਪਸ ਮੁੜ ਜਾਂਦਾ ਹੈ। ਇਹ ਹਕੀਕਤ ਹੈ।
ਵੀਰੋ, ਜਿਸ ਤਰ੍ਹਾਂ ਕਿ ਸੰਤ ਸਿੰਘ ਮਸਕੀਨਾਂ ਨੇ ਕਥਾ ਦੇ ਸ਼ੁਰੂ ਵਿੱਚ ਕਿਹਾ ਕਿ ਇਸਲਾਮ ਜਗਤ ਦੇ ਵਿੱਚ ਬਾਰ-ਬਾਰ ਦਾ ਜਨਮ ਜਿਹੜਾ ਵੈ ਵੀਰੋ, ਇਹਨੂੰ ਨਹੀਂ ਮੰਨਿਆ ਜਾਂਦਾ। ਤੇ ਬਿਲਕੁਲ ਵੀਰੋ, ਇਹ ਸਾਡਾ ਅਕੀਦਾ ਵੈ ਕਿ ਇੱਕ ਦਫਾ ਜ਼ਿੰਦਗੀ ਮਿਲਦੀ ਹੈ, ਇਸ ਦੇ ਅੰਦਰ ਅਸੀਂ ਅਗਰ ਚੰਗੇ ਕਰਮ ਕਰਾਂਗੇ, ਨੇਕ ਅਮਲ ਕਰਾਂਗੇ ਤੇ ਫਿਰ ਹੀ ਸਾਨੂੰ ਅੱਗੇ ਜਾ ਕੇ ਜੰਨਤ ਮਿਲੇਗੀ। ਅਗਰ ਬੁਰੇ ਅਮਾਲ ਕਰਾਂਗੇ ਤੇ ਫਿਰ ਸਾਨੂੰ ਉਹਨਾਂ ਦਾ ਭੋਗਣਾ ਪਏਗਾ, ਫਿਰ ਸਾਨੂੰ ਉਹਦੇ ਮੁਕਾਬਲੇ ਤੇ ਦੋਜ਼ਖ ਮਿਲੇਗੀ। ਲੇਕਿਨ ਕਿਉਂਕਿ ਸਿੱਖੀ ਦੇ ਵਿੱਚ ਬਾਰ-ਬਾਰ ਜਨਮ ਹੈ, ਮਰਨ ਜਨਮ ਹੈ, ਲੇਕਿਨ ਉਹਦਾ ਵੀ ਵੀਰੋ ਅੰਤ ਇਹੀ ਹੈ ਕਿ ਜਿਹੜਾ ਮਨੁੱਖ ਜਦੋਂ ਚੰਗੇ ਕਰਮ ਕਰਦਾ ਵਾ, ਜਦੋਂ ਵਾਹਿਗੁਰੂ ਨੂੰ ਪਾ ਲੈਂਦਾ ਵਾ, ਤੇ ਫਿਰ ਵੀਰੋ ਉਹਦਾ ਇਹ ਮਰਨ ਜਨਮ ਦਾ ਜਿਹੜਾ ਚੱਕਰ ਹੈ ਉਹ ਮੁੱਕ ਜਾਂਦਾ ਵਾ। ਵੀਰੋ, ਅਸਲ ਦੇ ਵਿੱਚ ਜ਼ਿੰਦਗੀ ਦੀ ਅਸਲ ਕਾਮਯਾਬੀ ਅਸੀਂ ਮਰਨ ਜੀਣ ਜਾਂ ਜ਼ਿਆਦਾ ਜਨਮ ਤੋਂ ਉੱਤੇ ਜਾ ਕੇ ਸੋਚਨੇ ਆ ਕਿ ਕਾਮਯਾਬੀ ਕੀ ਹੈ। ਜਿਸ ਤਰ੍ਹਾਂ ਇਸਲਾਮ ਜਗਤ ਦੇ ਅੰਦਰ ਵੀ ਵੀਰੋ ਅਸਲ ਕਾਮਯਾਬੀ ਕੀ ਹੈ ਕਿ ਅਗਰ ਅਸੀਂ ਵਾਹਿਗੁਰੂ ਨੂੰ ਪਾ ਲੈਂਦੇ ਹਾਂ, ਅਗਰ ਅਸੀਂ ਉਹਦੇ ਰਾਸਤੇ ਤੇ ਚੱਲਦੇ ਹਾਂ, ਚੰਗੇ ਅਮਲ ਕਰਨੇ ਹਾਂ, ਨੇਕ ਅਮਲ ਕਰਨੇ ਹਾਂ, ਤੇ ਸਾਡੀ ਜ਼ਿੰਦਗੀ ਸਫਲ ਹੋ ਜਾਏਗੀ। ਇਸੇ ਤਰ੍ਹਾਂ ਹੀ ਵੀਰੋ ਸਿੱਖ ਜਗਤ ਦੇ ਅੰਦਰ ਵੀ ਕਿ ਜਿਹੜਾ ਮਨੁੱਖ ਵਾਹਿਗੁਰੂ ਨੂੰ ਪਾ ਲੈਂਦਾ ਵਾ ਤੇ ਉਹਦਾ ਮਰਨ ਜੀਣ ਦਾ ਜਿਹੜਾ ਚੱਕਰ ਹੈ ਉਹ ਖਤਮ ਹੋ ਜਾਂਦਾ। ਤੇ ਵੀਰੋ ਫਿਰ ਅਸਲ ਜਿਹੜਾ ਵੀ ਧਰਮ ਹੈ ਉਹਦਾ ਮਾਰਗ ਅਸਲ ਕੀ ਹੈ? ਵਾਹਿਗੁਰੂ ਨੂੰ ਪਾਣਾ, ਵਾਹਿਗੁਰੂ ਦੇ ਰਾਸਤੇ ਤੇ ਚੱਲਣਾ। ਤੇ ਵੀਰੋ ਉਹ ਰਾਸਤੇ ਤੇ ਕਿਸ ਤਰ੍ਹਾਂ ਚੱਲਿਆ ਜਾ ਸਕਦਾ ਵੈ ਕਿ ਜਿਹੜੇ ਕੰਮ ਅਹਿਕਾਮਾਤ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਨੇ ਕਰਨ ਦਾ ਹੁਕਮ ਦਿੱਤਾ ਵਾ ਉਹ ਕੰਮ ਅਸੀਂ ਕਰੀਏ, ਤੇ ਜਿਹੜੇ ਕੰਮ ਕਰਨ ਤੋਂ ਅੱਲਾਹ ਪਾਕ ਦੀ ਜ਼ਾਤ ਨੇ ਰੋਕਿਆ ਵਾ, ਮਨਾ ਕੀਤਾ ਵਾ, ਉਹਨਾਂ ਕੰਮਾਂ ਤੋਂ ਅਸੀਂ ਰੁਕ ਜਾਈਏ, ਉਹਨਾਂ ਕੰਮਾਂ ਤੋਂ ਅਸੀਂ ਮਨਾ ਹੋ ਜਾਈਏ, ਉਹ ਕੰਮ ਅਸੀਂ ਨਾ ਕਰੀਏ। ਤੇ ਵੀਰੋ ਇਹ ਜੀ ਅਸਲ ਜ਼ਿੰਦਗੀ ਦੀ ਕਾਮਯਾਬੀ। ਤੇ ਜਿਹੜੀ ਭਟਕਣਾ ਵੈ ਉਹ ਸਾਡੇ ਮਨ ਚੋਂ ਮੁੱਕ ਜਾਵੇ, ਉਸ ਦੀ ਇਬਾਦਤ ਕਰੀਏ, ਸਾਡੇ ਮਨ ਨੂੰ ਸਰੂਰ ਆਵੇ, ਸਾਡਾ ਅਸੀਂ ਉਸ ਦੇ ਮਾਰਗ ਉਸ ਦੇ ਰਾਸਤੇ ਤੇ ਚੱਲੀਏ। ਤੇ ਉਸ ਦੇ ਮਾਰਗ ਤੇ ਰਾਸਤੇ ਤੇ ਚੱਲਣਾ ਹੀ ਵੀਰੋ ਸਭ ਤੋਂ ਔਖਾ ਕੰਮ ਹੈ। ਗੁਰੂ ਸਾਹਿਬਾਨ, ਅਵਤਾਰੀ ਪੁਰਸ਼, ਅੰਬੀਆ ਕਰਾਮ ਵੀਰੋ ਸਾਰੇ ਉਸ ਦੇ ਰਾਸਤੇ ਤੇ ਚੱਲੇ ਤੇ ਉਹਨਾਂ ਦੀ ਜ਼ਿੰਦਗੀ ਦੇਖ ਲਓ ਕਿੰਨੇ ਮੁਸ਼ਕਿਲ ਹਾਲਾਤਾਂ ਵਿੱਚੋਂ ਗੁਜ਼ਰੀ, ਲੇਕਿਨ ਉਹਨਾਂ ਦੀ ਜ਼ਿੰਦਗੀ ਹੀ ਅਸਲ ਸਫਲਤਾ ਦੀ ਸਾਡੇ ਸਾਹਮਣੇ ਮਿਸਾਲ ਹੈਗੀ ਹੈ। ਵੀਰੋ ਬਹੁਤ ਪਿਆਰੀ ਕਥਾ ਸੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਥਾ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਤੇ ਵੀਰੋ ਉਸ ਤੋਂ ਪਹਿਲੇ ਇੱਕ ਰਿਕੁਐਸਟ ਹੈ ਕਿ ਖਾਲਸਾ ਐਡ ਦੀ ਮੈਂ ਇੱਕ ਤਨਜ਼ੀਮ ਬਣਾਈ ਹੈ, ਆਪਣੇ ਚੈਨਲ ਦੀ ਕਮਾਈ ਦਾ ਦਸਵੰਤ ਵੀਰੋ ਮੈਂ ਕੱਢਣਾ ਮੈਂ ਤੇ ਗਰੀਬ ਲੋਕਾਂ ਦੀ ਮਦਦ ਕਰਨਾ ਮੈਂ। ਵੀਰੋ ਤੁਸੀਂ ਵੀ ਸੁਪਰ thanks, super sticker ਜਾਂ ਆਪਣਾ ਦਸਵੰਤ ਜਿਹੜਾ ਕੱਢਦੇ ਜੇ ਸਾਨੂੰ ਭੇਜ ਸਕਦੇ ਜੇ, ਸਾਡੇ ਨੰਬਰ ਤੇ ਡੋਨੇਸ਼ਨ ਭੇਜ ਸਕਦੇ ਜੇ ਅਗਰ ਤੁਸੀਂ ਜ਼ਿਆਦਾ ਵੱਡੀ ਰਕਮ ਸੈਂਡ ਕਰਨੀ ਹੈ ਤਾਂ ਕਿ ਗਰੀਬ ਲੋਕਾਂ ਦੀ ਮਦਦ ਹੋ ਸਕੇ। ਵੀਰੋ ਕਈ ਦੋਸਤ ਹੈ ਸਿੱਖ ਵੀਰ, ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਜਿਹੜਾ ਸਾਡੀ ਕੀ ਮਦਦ ਕਰ ਰਹੇ ਹੈ, ਸਾਨੂੰ ਡੋਨੇਸ਼ਨ ਭੇਜ ਰਹੇ ਹੈ। ਉਹਨਾਂ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹਨਾਂ ਨੇ ਮਨਾ ਕੀਤਾ ਹੋਇਆ। ਵੀਰੋ ਅਗਰ ਤੁਸੀਂ ਚਾਹੁੰਦੇ ਜੇ ਕਿ ਅਸੀਂ ਤੁਹਾਡਾ ਨਾਮ ਲਈਏ, ਦੱਸੀਏ, ਤੇ ਵੀਰੋ ਤੁਸੀਂ ਸਾਨੂੰ ਦੱਸ ਸਕਦੇ ਜੇ। ਵੀਰੋ ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।